ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਪਲੇਨ ਸੂਟ ਤੇ ਆਪਾਂ ਮੂਰੀ ਦਾ ਡਿਜ਼ਾਈਨ ਪਾਵਾਂਗੇ ਗੋਟਾ ਪੱਟੀ ਨਾਲ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਗੋਟਾ ਪੱਟੀ ਹੈ, ਇਸ ਤਰ੍ਹਾਂ ਦੀ ਗੋਟਾ ਪੱਟੀ ਹੈ ਜੀ। ਦੇਖੋ ਜੀ, ਆਪਾਂ ਪਲੇਨ ਸੂਟ ਤੇ ਸਲਵਾਰ ਤੇ ਕਿਸੇ ਤੇ ਵੀ ਡਿਜ਼ਾਈਨ ਪਾ ਸਕਦੇ ਹਾਂ ਇਹਦੇ ਨਾਲ ਜੀ। ਆਪਾਂ ਪਹਿਲਾਂ ਮੂਰੀ ਜੜ ਲਈ ਸੀ ਜੀ, ਮੂਰੀ ਤਿਆਰ ਸੀ ਪਹਿਲਾਂ ਆਪਣੀ। ਹੁਣ ਉੱਪਰ ਉੱਪਰ ਸਕਰੋਲਾ ਨਹੀਂ ਭਰਦੇ ਹੈਗੇ ਤਾਂ। ਇੱਕ ਆਪਾਂ ਲਾਵਾਂਗੇ ਜੀ ਗੋਟਾ ਪੱਟੀ, ਇਹ ਬਰੀਕ ਹੈ ਜਮੀ। ਇੱਕ ਆਪਾਂ ਜੀ ਗੋਟਾ ਲਾਵਾਂਗੇ ਵਿਚਾਲੇ। ਆਪਾਂ ਜੀ ਇਹਦੇ ਦੋ ਸਲਾਈਆਂ ਲਾਵਾਂਗੇ ਜੀ। ਫਿਰ ਉਹ ਜੇ ਆਪਾਂ ਵਿਚਾਲੇ ਸਿਲਾਈ ਲਾ ਦਾਂਗੇ ਜੀ, ਫਿਰ ਉਹ ਮੁੜਨ ਜੇ ਲੱਗ ਜੂਗੀ ਜੀ, ਸਾਈਡਾਂ ਤੋਂ ਦੋਨੇ ਪਾਸੇ ਮੁੜ ਜੇ ਜਾਇਆ ਕਰੂਗੀ। ਫਿਰ ਆਪਾਂ ਜੀ ਇਹਦੇ ਦੋ ਸਲਾਈਆਂ ਲਾਵਾਂਗੇ। ਇਹ ਬਹੁਤ ਬਰੀਕ ਹੁੰਦੀ ਹੈ ਜੀ ਪਰ ਇਹ ਗੋਟਾ ਪੱਟੀ ਤਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਬਹੁਤ ਵਧੀਆ ਬਣ ਕੇ ਡਿਜ਼ਾਈਨ ਬਹੁਤ ਵਧੀਆ ਲੱਗੂ ਜੀ ਜਦੋਂ ਆਪਣਾ ਤਿਆਰ ਹੋ ਗਈ ਮੂਰੀ ਪੂਰੀ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਗੋਟਾ ਆਪਾਂ ਜਿਹੜਾ ਵਿਚਾਲੇ ਰੱਖਾਂਗੇ ਜੀ। ਦਿਖਾਉਣੇ ਜੀ ਤੁਹਾਨੂੰ ਮੂਰੀ ਤਿਆਰ ਕਰਕੇ। ਆਹ ਦੇਖੋ ਜੀ, ਆਪਾਂ ਸਾਈਡਾਂ ਤੇ ਤਿੰਨ ਤਾਂ ਗੋਟਾ ਪੱਟੀ ਲਾਏ ਨੇ ਆਪਾਂ, ਵਿਚਾਲ ਵਿਚਕਾਰ ਦੀ ਵੀ ਗੋਟਾ ਪੱਟੀ ਦੀ ਸਾਈਡਾਂ ਤੇ ਆਪਾਂ ਲਾਏ ਹੈਗੇ ਗੋਟਾ ਲਾਇਆ ਜੀ। ਇਸ ਤਰ੍ਹਾਂ ਜੀ ਦੋ ਦੋ ਸਿਉਣਾ ਲਾਈਆਂ ਨੇ ਜੀ ਪਰ ਆਪਾਂ। ਆਹ ਦੇਖੋ ਜੀ, ਕਿੰਨਾ ਸੋਹਣਾ ਸੁੰਦਰ ਡਿਜ਼ਾਈਨ ਲੱਗਦਾ ਜੀ। ਮੂਰੀ ਬਣ ਕੇ ਤਿਆਰ ਹੈ ਜੀ ਆਪਣੀ ਵਧੀਆ। ਦੇਖੋ ਜੀ, ਗੋਟਾ ਪੱਟੀਆਂ ਕਿਸੇ ਵੀ ਸਾਫ਼ ਪਲੇਨ ਸੂਟ ਤੇ ਤੁਸੀਂ ਡਿਜ਼ਾਈਨ ਪਾ ਸਕਦੇ ਹੋ, ਘੇਰੇ ਦਾ ਵੀ ਡਿਜ਼ਾਈਨ ਬਣਾ ਸਕਦੇ ਹੋ ਇਸ ਤਰ੍ਹਾਂ ਜੀ, ਤੁਸੀਂ ਮੂਰੀ ਤੇ ਵੀ ਡਿਜ਼ਾਈਨ ਬਣਾ ਸਕਦੇ ਹੋ ਜੀ। ਆਹ ਦੇਖੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ ਜੀ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। Bye bye.